ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਹੈਗਾ ਜੀ 20 ਜੂਨ, ਦਿਨ ਸ਼ਨੀਵਾਰ, ਤੇ ਅੱਜ ਆਪਾਂ ਪਹੁੰਚੇ ਹਾਂ ਜੀ ਕਬੂਤਰਬਾਜੀ ਮੁਕਾਬਲਾ ਪਿੰਡ ਪੂਰਬਾ ਨੇੜੇ ਖੰਨਾ। ਤੇ ਅੱਜ ਵਾਲੀ ਜਿਹੜੀ ਬਾਜੀ ਦੇਖਣ ਯੋਗ ਆ। ਤੇ ਜੇ ਆਪਾਂ ਸ਼ਹੀਦ ਸਿੰਘ ਸਪੋਰਟਸ ਕਲੱਬ ਵੱਲੋਂ ਇਹ ਬਾਜੀ ਕਰਵਾਈ ਜਾ ਰਹੀ ਹੈ, ਸਵਰਗਵਾਸੀ ਸਿਮਰ ਸਿੰਘ ਗਿੱਲ ਦੀ ਯਾਦ ਵਿੱਚ ਇਹ ਬਾਜੀ ਮੁਕਾਬਲਾ ਕਰਵਾਇਆ ਜਾ ਰਿਹਾ। ਬੜਾ ਮਸ਼ਹੂਰ ਕਬੂਤਰਬਾਜੀ ਮੁਕਾਬਲਾ ਵਾ ਤੇ ਕਾਫੀ ਸਮੇਂ ਤੋਂ ਇਸ ਕਬੂਤਰਬਾਜੀ ਮੁਕਾਬਲੇ ਦੀ ਚਰਚਾ ਹੋ ਰਹੀ ਸੀ। ਇਹਦੇ ਵਿੱਚ ਕੁੱਲ ਇਨਾਮ 30 ਦਿੱਤੇ ਜਾਣੇ ਆ ਤੇ ਜਿਸ ਦੇ ਵਿੱਚ ਪਹਿਲਾ ਇਨਾਮ ਹੈਗੀ ਆ ਗਾਂ, ਸੱਜਰ ਸੂਈ ਗਾਂ ਦਿੱਤੀ ਜਾਣੀ ਹੈ ਤੇ ਦੂਜਾ ਇਨਾਮ ਕੂਲਰ ਦਿੱਤਾ ਜਾਣਾ, LED, ਚੌਥਾ ਸਾਈਕਲ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ ਪੱਖਾ ਤੇ 10ਵਾਂ, 11ਵਾਂ, 12ਵਾਂ, 13ਵਾਂ, 14ਵਾਂ, 15ਵਾਂ ਤੱਕ ਜਿਹੜੇ ਇਨਾਮ ਦਿੱਤੇ ਜਾਣੇ ਉਹ ਛੱਤ ਵਾਲਾ ਪੱਖਾ। ਤੇ ਫਿਰ 16 ਤੋਂ ਲੈ ਕੇ 25 ਤੱਕ ਪ੍ਰੈਸਾਂ ਦਿੱਤੀਆਂ ਜਾਣਗੀਆਂ, 26 ਤੋਂ ਲੈ ਕੇ 30 ਤੱਕ ਜਿਹੜੇ ਪੰਜਾਂ ਜਣਿਆਂ ਨੂੰ ਕੱਪ, 5-5 ਫੁੱਟੇ ਕੱਪ ਦਿੱਤੇ ਜਾਣੇ ਆ। ਜਿਹੜੀ ਇਸ ਬਾਜੀ ਦੀ ਜਿਹੜੀ ਐਂਟਰੀ ਫੀਸ ਆ ਉਹ 2500 ਰੁਪਈਆ ਵਾ। ਤੇ ਜੇ ਹੁਣ ਦੀ ਆਪਾਂ ਜੇ ਅਪਡੇਟ ਕਰੀਏ ਤਾਂ ਹੁਣ ਬਾਜੀ ਜਿਹੜੀ ਆ ਉਹ ਮਤਲਬ ਸਵੇਰੇ ਉਹਦੇ ਲੱਗ ਗਏ ਆ ਤੇ ਟੋਟਲ ਜਿਹੜੇ ਇਸ ਬਾਜੀ ਦੇ ਵਿੱਚ ਜਿਹੜੇ ਹਿੱਸਾ ਲੈ ਰਹੇ ਆ ਉਹ 42 ਕਬੂਤਰਬਾਜ਼, 42 ਕਬੂਤਰਬਾਜ਼ ਇਸ ਕਬੂਤਰਬਾਜੀ ਦੇ ਵਿੱਚ ਹਿੱਸਾ ਲੈ ਰਹੇ ਨੇ। 42 ਦੇ ਵਿੱਚੋਂ ਦੇਖਦੇ ਹਾਂ।